Shiromani Gurdwara Parbandhak Committee ਦਾ ਅੱਜ ਬਜਟ ਇਜਲਾਸ ਹੈ ਤੇ ਦੂਜੇ ਪਾਸੇ ਅੱਜ ਦਮਦਮੀ ਟਕਸਾਲ ਦੇ ਮੁਖੀ ਭਾਈ ਹਰਨਾਮ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਏਗਾ। ਤਾਂ ਇਸ ਤੋਂ ਪਹਿਲੇ ਅਸੀਂ ਇਸ ਵੇਲੇ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਮੌਜੂਦ ਹਾਂ, ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਇਸ ਵੇਲੇ ਇੱਥੇ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਸ ਵੇਲੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਨੇ ਔਰ ਬਕਾਇਦਾ SGPC ਦੀ ਜਿਹੜੀ ਟਾਸਕ ਫੋਰਸ ਹੈ, ਉਸ ਨੂੰ ਤੈਨਾਤ ਕੀਤਾ ਗਿਆ ਹੈ। ਤਾਂ ਅੱਜ ਕੁਝ ਸਮੇਂ ਬਾਅਦ ਇੱਥੇ ਬਜਟ ਇਜਲਾਸ ਹੋਣ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ SGPC ਦੇ ਦਫ਼ਤਰ ਦੀਆਂ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਇੱਥੇ ਬਜਟ ਹੋਣਾ ਹੈ। ਤੇ ਉਸ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਮੁਖੀ ਭਾਈ ਹਰਨਾਮ ਸਿੰਘ ਖਾਲਸਾ ਵੱਲੋਂ ਕਿਹਾ ਗਿਆ ਹੈ ਕਿ ਜੋ ਜਥੇਦਾਰਾਂ ਦਾ ਬਦਲਾਵ ਕੀਤਾ ਗਿਆ ਹੈ, ਉਸ ਦਾ ਜਵਾਬ ਦਿੱਤਾ ਜਾਵੇ। ਤਾਂ ਤੁਸੀਂ ਦੇਖੋ ਕਿ ਦਰਵਾਜ਼ੇ ਬੰਦ ਨੇ ਔਰ SGPC ਦੀ ਟਾਸਕ ਫੋਰਸ ਤੈਨਾਤ ਹੈ, ਤਾਂ ਉਸ ਦੀ ਪੂਰੀ ਤੈਨਾਤੀ ਜਿਹੜੀ ਹੈ ਇੱਥੇ ਕੀਤੀ ਗਈ ਹੈ। ਔਰ ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਕਿ ਪੁਲਿਸ ਫੋਰਸ ਵੀ ਇੱਥੇ ਤੈਨਾਤ ਕੀਤੀ ਗਈ ਹੈ। ਤਾਂ ਕੜੇ ਸੁਰੱਖਿਆ ਦੇ ਇੰਤਜ਼ਾਮਾਤ ਇੱਥੇ ਕੀਤੇ ਗਏ ਨੇ ਔਰ ਜਿਹੜੇ ਰਸਤੇ SGPC ਦੇ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਆਉਂਦੇ ਨੇ, ਉਸ ਸਾਰੇ ਰਸਤਿਆਂ ਦੇ ਉੱਤੇ ਪੁਲਿਸ ਦੀ ਤੈਨਾਤੀ ਵੱਡੇ ਪੱਧਰ ਤੇ ਵੀ ਕੀਤੀ ਗਈ ਹੈ ਤਾਂ ਕਿ ਕਿਸੇ ਤਰੀਕੇ ਦਾ ਕੋਈ ਕਲੈਸ਼ ਨਾ ਹੋ ਜਾਏ। ਦਰਅਸਲ ਅੱਜ ਜਿਹੜਾ ਹੈ ਉਹਨਾਂ ਵੱਲੋਂ ਜਵਾਬ ਮੰਗਿਆ ਜਾਏਗਾ। ਹਰਨਾਮ ਸਿੰਘ ਖਾਲਸਾ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਜਥੇਦਾਰ ਬਦਲੇ ਗਏ ਨੇ, ਉਸ ਮਾਮਲੇ ਦੇ ਵਿੱਚ ਦੇ ਹੈ ਕਿ ਉਹ ਜਿਹੜੇ ਨੇ ਉਹ ਦਾ ਜਵਾਬ ਦਿੱਤਾ ਜਾਵੇ ਕਿ ਆਖਿਰਕਾਰ ਕਿਉਂ ਬਦਲੇ ਗਏ ਨੇ ਤੇ ਕਿਸ ਕਰਕੇ ਜਿਹੜਾ ਹੈ ਸਾਰੀ ਤਬਦੀਲੀ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕੜੇ ਸੁਰੱਖਿਆ ਦੇ ਇੰਤਜ਼ਾਮਾਤ ਇਸ ਵੇਲੇ ਤੁਹਾਨੂੰ ਦੇਖਣ ਨੂੰ ਮਿਲ ਰਹੇ ਗੇ। ਸੇਵਾਦਾਰ ਜਿਹੜੇ ਨੇ, SGPC ਦੀ ਜਿਹੜੀ ਟਾਸਕ ਫੋਰਸ ਹੈ, ਉਹ ਵੀ ਇੱਥੇ ਮੌਜੂਦ ਹੈ ਔਰ ਪੁਲਿਸ ਦੇ ਮੁਲਾਜ਼ਮ ਵੀ ਮੌਜੂਦ ਨੇ। ਤਾਂ ਤੁਸੀਂ ਦੇਖੋ ਕਿ ਜਿਹੜੇ ਰਸਤੇ ਨੇ ਖਾਸ ਤੌਰ ਤੇ ਜਿਹੜੇ ਆਉਣ ਵਾਲੇ, ਉੱਥੇ ਜਿਹੜੀ ਹੈ ਤੈਨਾਤੀ ਕੀਤੀ ਗਈ ਹੈ। ਔਰ ਅੰਦਰ ਦਾ ਵੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਅੰਦਰ ਵੀ ਜਿਹੜਾ ਖਾਸ ਤੌਰ ਦੇ ਉੱਤੇ ਜਿਹੜਾ ਇੰਤਜ਼ਾਮਾਤ ਨੇ ਉਹ ਕੀਤੇ ਜਾ ਰਹੇ ਨੇ ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਅੰਦਰ ਨਾ ਆਉਣ ਦਿੱਤਾ ਜਾਵੇ, ਕਿਉਂਕਿ ਭਾਈ ਧੂਮਾ ਦਾ ਕਹਿਣਾ ਹੈ ਕਿ ਅਸੀਂ ਹਰ ਹਾਲਤ ਦੇ ਵਿੱਚ ਅੱਜ ਜਵਾਬ ਲੈ ਕੇ ਜਾਵਾਂਗੇ। ਤਾਂ ਅੱਜ ਫਿਰ ਤਿਆਰੀ ਜੀ?
ਆ ਫੁੱਲ ਤਿਆਰੀ ਹੈ ਮਹਾਰਾਜ।
ਤਿਆਰੀ ਹੈ ਜੀ?
ਤਿਆਰੀ ਇਹ ਮਾਣ ਸਤਿਕਾਰ ਕਰਨ ਵਾਸਤੇ ਤਿਆਰੀ ਹੈ ਜੀ। ਸਾਰਿਆਂ ਦਾ ਮਾਣ ਸਤਿਕਾਰ ਹੈ।
ਮਾਨ
ਇਹ ਗੁਰੂ ਘਰ ਆ, ਜਿਹੜਾ ਮਰਜ਼ੀ ਆ ਸਕਦਾ।
ਜੀ ਬਿਲਕੁਲ, ਤਾਂ ਤੁਸੀਂ ਵੇਖੋ ਕਿ ਗੁਰੂ ਘਰ ਹੈ, ਕੋਈ ਵੀ ਆ ਸਕਦਾ ਹੈ। ਤਾਂ ਤੁਸੀਂ ਦੇਖੋ ਇਸ ਤਰ੍ਹਾਂ ਦੀ ਗੱਲ ਕੀਤੀ ਜਾ ਰਹੀ ਹੈ SGPC ਵੱਲੋਂ ਵੀ, ਪਰ ਦੂਸਰੇ ਪਾਸੇ ਜਿਹੜੇ ਸੁਰੱਖਿਆ ਦੇ ਇੰਤਜ਼ਾਮਾਤ ਤੁਹਾਨੂੰ ਦਿਖਾਏ ਆ, ਉਹ ਵੀ ਆਪਣੇ ਆਪ ਦੇ ਵਿੱਚ ਅਲੱਗ ਦਿੱਖ ਪੇਸ਼ ਕਰਦੇ ਨੇ। ਕੜੇ ਸੁਰੱਖਿਆ ਪ੍ਰਬੰਧ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਗੇਟਾਂ ਦੇ ਉੱਤੇ ਵੀ ਜਿਹੜਾ ਹੈ ਖਾਸ ਤੌਰ ਦੇ ਉੱਤੇ ਤੁਸੀਂ ਵੇਖੋ ਕਿ ਇਸ ਵੇਲੇ ਪੁਲਿਸ ਮੁਲਾਜ਼ਮ ਖਲੋਤੇ ਨੇ, SGPC task force ਖਲੋਤੀ ਹੈ ਔਰ ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਮਾਫ ਕਰਨਾ ਕਿ ਜਿਹੜਾ ਕੀ ਹੋਏਗਾ ਉਸ ਵੇਲੇ ਕੋਈ ਪ੍ਰੋਬਲਮ ਹੋ ਸਕਦੀ ਹੈ, ਤਾਂ ਇਸ ਕਰਕੇ ਅਗਰ ਕੋਈ ਸਥਿਤੀ ਇਸ ਤਰ੍ਹਾਂ ਦੀ ਬਣਦੀ ਹੈ ਤਾਂ ਉਸ ਦਾ ਪੂਰਾ ਨਿਪਟਾਰਾ ਕਰਨ ਵਾਸਤੇ ਜਿਹੜਾ ਹੈ ਕੰਮ ਕੀਤਾ ਜਾਏਗਾ। ਤਾਂ ਇਸ ਵੇਲੇ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਮੈਂਬਰ ਸਾਹਿਬਾਨ ਵੀ ਆ ਰਹੇ ਨੇ, ਉਹਨਾਂ ਦੇ ਪ੍ਰਾਈਵੇਟ ਵਹੀਕਲ ਜਿਹੜੇ ਨੇ ਉਹ ਬਾਹਰ ਰੱਖੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ ਹੈ। ਤਾਂ ਬਾਕੀ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਦੇ ਵਿੱਚ ਇੱਥੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ।
ਦੱਸਣਾ ਚਾਹਾਂਗੇ ਕਿ ਅੱਜ Shiromani Gurdwara Parbandhak Committee ਦਾ ਬਜਟ ਇਜਲਾਸ ਹੈ, ਤਾਂ ਬਜਟ ਇਜਲਾਸ ਤੇ ਇੱਕ ਜਿਹੜਾ ਹੈ ਇੱਕ ਜਵਾਬ ਲੈਣ ਵਾਸਤੇ ਭਾਈ ਧੂਮਾ ਜਿਹੜੇ ਨੇ ਦਮਦਮੀ ਟਕਸਾਲ ਦੇ ਮੁਖੀ ਨੇ, ਹਰਨਾਮ ਸਿੰਘ ਖਾਲਸਾ ਜਿਹੜੇ ਮੁਖੀ ਨੇ, ਉਹਨਾਂ ਵੱਲੋਂ ਇੱਥੇ ਆ ਕੇ ਜਵਾਬ ਮੰਗਿਆ ਜਾਏਗਾ ਕਿ ਜਿਹੜੇ ਪਿਛਲੇ ਤਿੰਨ ਜਥੇਦਾਰ ਸੀ, ਖਾਸ ਤੌਰ ਦੇ ਉੱਤੇ ਜਿਨ੍ਹਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਅਤੇ ਸੁਲਤਾਨ ਸਿੰਘ, ਉਹਨਾਂ ਨੂੰ ਕਿਉਂ ਬਦਲਿਆ ਗਿਆ, ਕਿਉਂਕਿ ਉਹਨਾਂ ਦਾ ਜਵਾਬ ਲੈਣ ਵਾਸਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਅੱਜ ਇੱਥੇ ਸਾਰਾ ਕੰਮ ਹੋਏਗਾ। ਤਾਂ ਉਸ ਦੀ ਸੁਰੱਖਿਆ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਔਰ SGPC ਅਧਿਕਾਰੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ 'ਚ।
ਹਾਸੋਹੀਣੀ ਸਥਿਤੀ ਦਾ ਉਹਦਾ ਜਿਹੜਾ ਵਿਖਿਆਨ ਆ ਉਹ ਇਸ ਤਰ੍ਹਾਂ ਦਾ ਕੀਤਾ ਜਾਂਦਾ, ਜਦੋਂ ਕਿ ਹਾਸੋਹੀਣੀ ਸਥਿਤੀ ਮੈਂ ਇਹ ਸਮਝਦਾ ਕਿ ਨਹੀਂ ਹੈ, ਪਰ ਇਹਨੂੰ ਵਧੀਆ ਢੰਗ ਨਾਲ ਕੀਤਾ ਜਾ ਸਕਦਾ ਸੀ, ਪਰ ਟਕਰਾਅ ਇਹਦਾ ਹੱਲ ਨਹੀਂ ਹੈਗਾ।
ਪਰ ਅੱਜ ਜੋ ਸਥਿਤੀ ਬਣ ਗਈ ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ ਪੰਥ ਵਾਸਤੇ?
ਦੇਖੋ ਜੀ, ਗੁਰੂ ਕਿਰਪਾ ਕਰੇਗਾ। ਅਸੀਂ ਤਾਂ ਦੁਨੀਆ ਦੀ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਇਹ ਤਾਂ ਗੁਰੂ ਦੀ ਕੌਮ ਹੈ, ਗੁਰੂ ਦੀ ਸੰਸਥਾ, ਸਿੱਖਾਂ ਦੀ ਸੰਸਥਾ, ਸਭ ਠੀਕ ਹੋ ਜਾਏਗਾ।
ਗਰੇਵਾਲ ਸਾਹਿਬ, ਕੋਈ ਗੈਰ ਸਿੱਖ ਜਥੇਬੰਦੀ ਇਸ ਸੰਸਥਾ ਦਾ ਵਿਰੋਧ ਕਰੇ ਉਹ ਗੱਲ ਸਮਝ ਆਉਂਦੀ ਹੈ, ਪਰ ਇੱਕ ਟਕਸਾਲ ਦਾ ਮੁਖੀ ਔਰ ਸੰਤ ਸਮਾਜ ਦੇ ਮੁਖੀ ਉਹ ਵਿਰੋਧ ਕਰ ਰਹੇ ਨੇ, ਉਹ ਲੋਕਾਂ ਦੇ ਵਿੱਚ
ਇਹੋ ਹੀ ਤਾਂ ਸਾਨੂੰ ਅਫਸੋਸ ਆ ਨਾ ਜੀ, ਇਹੋ ਹੀ ਤਾਂ ਸਾਨੂੰ ਅਫਸੋਸ ਆ ਕਿ ਜਿਨ੍ਹਾਂ ਨੇ, ਜਿਹੜੀ ਸੰਸਥਾ ਨੇ, ਜਿਹੜੀ ਸੰਪਰਦਾ ਦੇ ਅਧੀਨ ਅਸੀਂ ਆਪਦੀ ਜ਼ਿੰਦਗੀ ਦਾ ਕੋਈ ਤਿਲ ਫੁੱਲ ਭੇਟ ਕੀਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਨੇ, ਉਹਨਾਂ ਨੇ ਹਮੇਸ਼ਾ ਜਿਹੜੀ ਆ ਲੜਾਈ ਦਿੱਲੀ ਨਾਲ ਲੜੀ ਆ, ਤੇ ਅਸੀਂ ਦਿੱਲੀ ਤੋਂ ਲੜਾਈ ਮੋੜ ਕੇ ਆਪਦੇ ਘਰੇ ਲੈ ਆਈਏ, ਫਿਰ ਚੰਗੀ ਗੱਲ ਨਹੀਂ ਗੀ। ਸੰਗਤ ਦੇ ਵਿੱਚ ਇਸ ਗੱਲ ਦਾ ਰੋਸ ਆ।
ਨਹੀਂ, ਤੁਹਾਨੂੰ ਕੀ ਲੱਗਦਾ?
ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਫੈਸਲੇ ਨੇ ਉਹਨਾਂ ਨੂੰ ਭਰੋਸੇ 'ਚ ਨਹੀਂ ਲਈ ਗਿਆ, ਜਿਸ ਫੈਸਲੇ ਲੈਣ ਦੇ ਤਰੀਕੇ ਗਲਤ ਸੀ।
ਤੇ ਫੈਸਲੇ ਲੈ ਲਏ ਨਹੀਂ ਲੈ ਲਏ ਵੱਖਰੀ ਗੱਲ ਆ, ਉਹ ਬਹਿ ਕੇ ਨਿਬੜ ਸਕਦੇ ਆ, ਪਰ ਧਰਨਾ ਇਹਦਾ ਹੱਲ ਨਹੀਂ ਹੈਗਾ ਨਾ।
ਪਰ ਦਿੱਲੀ ਕਮੇਟੀ ਵੀ ਵਿੱਚ ਆ ਗਈ, ਦਿੱਲੀ ਕਮੇਟੀ ਵੀ ਉਹਨਾਂ ਦੇ ਸਹਿਯੋਗ,
ਬਹੁਤ ਬਹੁਤ ਚੰਗਾ ਸਿੰਬਲ ਆ ਜੀ, ਸੰਕੇਤ ਆ। ਦਿੱਲੀ ਕਮੇਟੀ ਆਏਗੀ, ਜਦੋਂ ਦਿੱਲੀ ਵਾਲਿਆਂ ਦਾ ਹੁਕਮ ਹੋਏਗਾ ਦਿੱਲੀ ਕਮੇਟੀ ਵੀ ਆਏਗੀ।
ਗਰੇਵਾਲ ਸਾਹਿਬ, ਸਪਸ਼ਟ ਸ਼ਬਦਾਂ 'ਚ ਦੱਸੋ, ਤੁਹਾਨੂੰ ਕੀ ਲੱਗ ਰਿਹਾ ਕਿ BJP ਜਾਂ RSS ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ?
ਮੇਰੇ ਮੂੰਹੋਂ ਕੁਹਾ ਕੇ ਬਹੁਤ ਜ਼ਿਆਦਾ ਵਿਖਿਆਨ ਹੋ ਜਾਏਗਾ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਤੇ ਸੰਗਤ ਨੂੰ ਵੱਧ ਪਤਾ। ਤੇ ਅਸੀਂ ਤਾਂ ਸਨਮਾਨ ਕਰਦੇ ਹਾਂ ਕਿਉਂਕਿ ਰੁਤਬੇ ਜਿਸ ਤੇ ਬੈਠੇ ਨੇ ਸਾਡੇ ਸਤਿਕਾਰਤ ਮਹਾਂਪੁਰਸ਼, ਉਹ ਸਾਡੇ ਲਈ ਸਤਿਕਾਰਯੋਗ ਆ, ਸਾਡੀ ਮਾਂ ਸਮਾਨ ਨੇ। ਤੋ ਅਸੀਂ ਤਾਂ ਹੱਲ ਤਾਂ ਅੱਗੇ ਵੀ ਹੁੰਦੇ ਆਏ ਤੇ ਅੱਜ ਵੀ ਹੋ ਜਾਣਾ।
ਤਾਂ ਹੁਣ ਇਹਦਾ ਹੱਲ ਕੀ ਹੈ ਫਿਰ? ਹੁਣ ਕੀ ਤੁਸੀਂ ਕੀ
ਗੁਰੂ ਮਹਾਰਾਜ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਹੈ, ਕੋਈ ਗੱਲ ਨਹੀਂ ਗੀ।
ਤੇ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਕਿੱਥੇ ਫੇਲ ਹੁੰਦੀ ਆ ਵੀ ਸਾਰੇ ਧੜੇ ਇੰਨੇ ਬਣ ਗਏ ਨੇ ਤੇ ਦਿੱਲੀ ਵਾਲੇ ਕਾਮਯਾਬ ਹੋ ਰਹੇ ਆ?
ਨਹੀਂ ਜੀ, ਜਦੋਂ ਸੱਤਾ ਤੇ ਬੈਠੇ ਲੋਕ ਦਬਾਅ ਬਣਾਉਣ, ਧੱਕਾ ਕਰਨ, ਤੇ ਫਿਰ ਉਦੋਂ ਸਿੱਖਾਂ ਦੇ ਅੰਦਰ ਇੱਕ ਰੋਹ ਤੇ ਆਕਰੋਸ਼ ਪੈਦਾ ਹੁੰਦਾ, ਜਿਹਦਾ ਅਸਰ ਇਸ ਹਿੰਦੁਸਤਾਨ ਨੇ ਭੁਗਤਿਆ। ਤੇ ਜੇ ਗਾਂਹ ਨਹੀਂ ਹਟਣਗੇ ਤੇ ਹਿੰਦੁਸਤਾਨ ਇਸ ਮਾਹੌਲ ਦੇ ਉਪਜੇ ਨਤੀਜਿਆਂ ਨੂੰ ਭੁਗਤੇਗਾ। ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਮਸਾਂ ਹੀ ਸ਼ਾਂਤੀ ਆਈ ਆ ਤੇ ਸਿੱਖਾਂ ਨੂੰ ਨਾ ਛੇੜਿਆ ਜਾਵੇ, ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿੱਤਾ ਜਾਵੇ। ਸਿੱਖ ਕਦੇ ਰਾਮ ਮੰਦਿਰ ਦੇ ਮੂਹਰੇ ਜਾ ਕੇ ਝੰਡਾ ਨਹੀਂ ਲਾਉਂਦਾ ਕਿ ਅਸੀਂ ਜੀ ਇਹਦੇ ਵਿੱਚ ਹਿੱਸੇਦਾਰ ਹਾਂ।
ਹਰ ਧਰਮ ਦਾ ਸਿੱਖ ਸਤਿਕਾਰ ਕਰਦਾ। ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਮੱਤ ਵੀ ਦਿੱਤੀ ਆ, ਸੁਮੱਤ ਵੀ ਦਿੱਤੀ ਆ। ਅਸੀਂ ਸਾਰੇ ਸਭ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਜਿਹੜਾ ਵਾ ਉਹ ਹਮੇਸ਼ਾ ਹੀ ਮਹਿੰਗਾ ਪਿਆ ਵਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆ, ਦੇਸ਼ ਨੂੰ ਬਚਾਓ, ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣ ਦਾ ਨਾਅਰਾ ਲਾ ਰਹੇ ਹੋ ਤਾਂ ਦੇਸ਼ ਤਦ ਬਚੇਗਾ ਜੇ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਤੁਸੀਂ ਦਖਲ ਨਹੀਂ ਦਿਓਗੇ।
ਕਹਿ ਰਹੇ ਆ ਕਿ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਹੈ ਸਾਫ਼ ਤੌਰ ਦੇ ਉੱਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦੇਣੀ ਚਾਹੀਦੀ। ਤਾਂ ਫਿਲਹਾਲ ਕੁੱਲ ਮਿਲਾ ਕੇ ਧਰਨਾ ਕੁਝ ਹੀ ਦੇਰ ਬਾਅਦ ਇੱਥੇ ਸ਼ੁਰੂ ਹੋਣਾ ਹੈ, ਲੇਕਿਨ ਜਿਸ ਤਰੀਕੇ ਨਾਲ ਸੁਰੱਖਿਆ ਦੇ ਇੰਤਜ਼ਾਮਾਤ ਨੇ ਤਾਂ ਤੁਸੀਂ ਵੇਖ ਸਕਦੇ ਹੋ ਇੱਥੇ SGPC task force ਵੀ ਹੈ ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਤੈਨਾਤ ਹੈ। ਲੇਕਿਨ ਦੇਖਣਾ ਹੋਏਗਾ ਕਿ ਕੀ ਇਹ ਧਰਨਾ ਸਕਸੈਸਫੁਲ ਹੁੰਦਾ ਹੈ ਜਾਂ ਨਹੀਂ ਔਰ ਕਿਸ ਤਰੀਕੇ ਦੀ ਰੂਪਰੇਖਾ ਇਸ ਧਰਨੇ 'ਚ ਬਣਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.